ਮੋਗਾ ਦੇ ਪਿੰਡ ਸਲੀਨਾ ਵਿੱਚ 100 ਏਕੜ ਤੋਂ ਉੱਪਰ ਜ਼ਮੀਨ ਦਾ ਮਸਲਾ ਇੱਕ ਵਾਰ ਫਿਰ ਤੋਂ ਗਰਮਾ ਗਿਆ। ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਪਿੰਡ ਸਲੀਨਾ ਵਿੱਚ Panchayat ਵੱਲੋਂ ਦੋਸ਼ ਲਾਏ ਗਏ ਨੇ ਕਿ 100 ਏਕੜ ਤੋਂ ਉੱਪਰ ਪੰਚਾਇਤੀ ਜ਼ਮੀਨ ਹੈ, ਜੋ ਕਈ ਸਾਲਾਂ ਤੋਂ ਕੁਝ ਲੋਕਾਂ ਦੇ ਵੱਲੋਂ ਉਸ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਹੈ ਅਤੇ ਪੰਚਾਇਤੀ ਜ਼ਮੀਨ ਦਾ ਇਹ ਮਸਲਾ ਉਦੋਂ ਜ਼ਿਆਦਾ ਗਰਮਾ ਗਿਆ ਸੀ ਜਦ Punjab ਸਰਕਾਰ ਦੇ ਵੱਲੋਂ ਕਿਹਾ ਗਿਆ ਕਿ 31 ਮਈ ਤੋਂ ਬਾਅਦ ਪੁਰਾਣੇ ਖਰਚੇ ਤੇ ਨਵੇਂ ਖਰਚੇ ਪਵਾ ਕੇ ਇਹ ਪੰਚਾਇਤੀ ਕਬਜ਼ੇ ਛੁਡਵਾਏ ਜਾਣਗੇ। ਇਸ ਜ਼ਮੀਨ ਦਾ ਜਾਇਜ਼ਾ ਲੈਣ ਲਈ ਕੁਝ ਦਿਨ ਪਹਿਲਾਂ ਮੋਗਾ ਤੋਂ ਵਿਧਾਇਕ ਅਮਨਦੀਪ ਕੌਰ ਅਰੋੜਾ ਵੱਲੋਂ ਵੀ ਇਸ ਪੰਚਾਇਤੀ ਜ਼ਮੀਨ ਤੇ ਜਾ ਕੇ ਮੀਡੀਆ ਰਾਹੀਂ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਉਹ 31 ਮਈ ਤੋਂ ਪਹਿਲਾਂ ਪਹਿਲਾਂ ਇਹ ਜ਼ਮੀਨ ਖਾਲੀ ਕਰ ਦੇਣ।
ਇਹਨੇ ਮੇਰੇ ਨਾਲ ਬੈਠੇ ਆ, ਇਹਨਾਂ ਕੋਲ ਰਕਬਾ, ਇਹਨਾਂ ਕੋਲ ਰਕਬਾ ਹੈਗਾ, ਹਰ ਬੰਦੇ ਕੋਲ ਰਜਿਸਟਰੀ ਆ, ਸਾਰਾ ਕੁਛ ਆ, ਪੈਸੇ ਦਿੱਤੇ ਆ ਤੇ ਜ਼ਮੀਨ ਖਰੀਦੀ ਆ ਜੀ।
ਕੋਈ ਕਬਜ਼ਾ ਨਹੀਂ ਕੀਤਾ।
ਕੋਈ ਕਬਜ਼ਾ ਨਹੀਂ ਕੀਤਾ ਜੀ। ਸਾਬਤ ਕਰ ਦੇਣਾ, ਅਸੀਂ ਛੱਡਣ ਨੂੰ ਤਿਆਰ ਆ। ਸਾਬਤ ਕਰਨ, ਜ਼ਬਾਨੀ ਕਲਾਮੀ ਰੌਲਾ ਪਾ ਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰਨ, ਇਹ ਅਪਰਾਧ ਆ। ਜਿਵੇਂ MLA madam ਨੂੰ ਮਿਲ ਕੇ ਵੀ ਮੈਂ ਉਹਨਾਂ ਨੂੰ ਸਾਰਾ ਜਾਣੂ ਕਰਵਾਤਾ ਸੀ, ਇਹ ਪਤਾ ਨਹੀਂ ਉਹਨਾਂ 'ਤੇ ਕੋਈ ਪ੍ਰੈਸ਼ਰ ਸੀ ਜਾਂ ਇਹ ਉਹਨਾਂ ਨੂੰ ਗਲਤ ਗੁੰਮਰਾਹ ਕਰਕੇ ਲੈ ਕੇ ਆਏ ਆ। ਇਹ ਮੇਰੇ ਹਿਸਾਬ ਨਾਲ ਇਹ ਵੀ ਇੱਕ ਕਾਨੂੰਨੀ ਜੁਰਮ ਹੈਗਾ ਕਿ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਚੁਣੇ ਹੋਏ ਨੁਮਾਇੰਦੇ ਨੂੰ ਗਲਤ ਗੁੰਮਰਾਹ ਕਰਨਾ। ਜਿਹੜੀ ਹੁਣ ਸਰਪੰਚ ਹੈਗੀ ਆ ਬੀਬੀ, ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਬੀਬਾ, ਤੁਹਾਨੂੰ ਜਿਹੜੇ ਫੈਸਲੇ ਹੋਏ ਆ, ਕੀ ਉਹਨਾਂ ਦੀ ਜਾਣਕਾਰੀ ਨਹੀਂ ਹੈਗੀ? ਕੀ ਸੂਦ ਨੂੰ ਜਾਣਕਾਰੀ ਨਹੀਂ ਹੈਗੀ? ਉਹਨਾਂ ਨੇ ਕਿਸੇ ਕੋਰਟ ਜਾਂ ਪ੍ਰਸ਼ਾਸਨ ਕੋਲ ਜਾ ਕੇ ਉਹ ਫੈਸਲੇ ਦਿਖਾਇਆ ਵੀ ਆਹ ਫੈਸਲੇ ਸਾਡੇ ਖਿਲਾਫ ਹੋਏ ਆ?
ਹੁਣ ਵੀ ਸਰ ਕੋਈ ਕੇਸ ਚੱਲ ਰਿਹਾ ਜੀ?
ਉਹ ਇਹ ਇਹਨਾਂ ਨੇ ADC ਸਾਹਿਬ ਦੇ ਕੀਤਾ ਜੀ, ADC development ਸਾਹਿਬ ਦੇ, ਉਹ 3 ਸਾਲ ਤੋਂ ਪੈਂਡਿੰਗ ਪਿਆ ਵਾ।
ਟੋਟਲ ਹੁਣ ਤੱਕ ਸਰ ਇਸ ਜ਼ਮੀਨ ਨੂੰ ਲੈ ਕੇ ਕਿੰਨੇ ਕੇਸ ਜਿਹੜੇ ਆ ਵੱਖ-ਵੱਖ ਕੋਰਟਾਂ ਦੇ ਵਿੱਚ ਗਏ ਆ ਜੀ?
ਦੇਖੋ ਜੀ, 4 ਕੋਰਟਾਂ ਚੋਂ ਹਾਈ ਕੋਰਟ ਤੱਕ ਫੈਸਲੇ ਹੋਏ, ਸਾਡੇ ਹੱਕ 'ਚ ਹੋਏ ਆ। ਤਿੰਨ ਚਾਰ ਡਿਪਟੀ ਕਮਿਸ਼ਨਰਾਂ ਨੇ ਇਹਦੀ ਪੜਤਾਲ ਕਰਕੇ ਰਿਪੋਰਟ ਦਿੱਤੀ, ਉਹ ਸਾਡੇ ਕੋਲ ਆ। ਉਹਨਾਂ ਨੇ ਕਲੀਅਰ ਕੱਟ ਲਿਖਿਆ ਹੋਇਆ ਵੀ ਕੋਈ Panchayat ਦੀ ਜ਼ਮੀਨ ਨਹੀਂ, ਨਾ ਕੌਮਲੇਟ ਆ, ਨਾ ਸ਼ਾਮਲਾਟ ਆ, ਇਹ ਪ੍ਰਾਈਵੇਟ ਮਾਲਕਾਂ ਦੀ ਜ਼ਮੀਨ ਸੀ, ਉਹਨਾਂ ਨੇ ਅੱਗੇ ਵੇਚਤੀ ਆ। 3 ਡਿਪਟੀ ਕਮਿਸ਼ਨਰਾਂ ਦੀ ਰਿਪੋਰਟ ਹਾਈ ਕੋਰਟ ਨੇ ਮੰਗਾਈ ਆ, ਸੁਪਰੀਮ ਕੋਰਟ ਨੇ ਮੰਗਾਈ ਆ।
ਸੁਪਰੀਮ ਕੋਰਟ 'ਚ ਵੀ ਇਹਦਾ ਫੈਸਲਾ ਹੋਇਆ ਜੀ ਕੋਈ?
ਸੁਪਰੀਮ ਕੋਰਟ ਨੇ ਉਹ ਉੱਥੇ ਸਿਰਫ ਜਿੰਨਾ ਕੁ ਮੈਂ ਫੈਸਲਾ ਪੜ੍ਹਿਆ ਨਹੀਂ, ਬਾਕੀ ਮੇਰੇ ਕੋਲ ਆ, ਉਹਨਾਂ ਨੇ ਸਿਰਫ ਇਹ ਕਿਹਾ ਸੀ ਵੀ ਅਗਰ ਇਹ ਕੋਈ ਕਾਮਨ ਲੈਂਡ ਹੈਗੀ ਆ ਤਾਂ ਇਹਦਾ ਤੁਸੀਂ ਕੇਸ ADC development ਦੇ ਬਣ ਸਕਦੇ, 11 ਸੈਕਸ਼ਨ 11 'ਚ ਕਰ ਸਕਦੇ ਹੋ। ਇਹ ਜ਼ਮੀਨ 'ਤੇ ਸੈਕਸ਼ਨ 11 ਨਹੀਂ ਬਣਦੀ, ਕਿਉਂਕਿ ਜਿਹੜਾ 1961 ਦਾ ਐਕਟ ਸੀਗਾ ਉਹਦੇ 'ਚ ਅਮੈਂਡਮੈਂਟ ਹੋਈ ਆ ਅਤੇ ਜਦੋਂ ਅਮੈਂਡਮੈਂਟ ਹੋਈ ਆ ਅਤੇ ਇਹ ਡਿਵੀਜ਼ਨ ਕਮਿਸ਼ਨਰ ਦਾ ਫੈਸਲਾ ਪਹਿਲਾਂ ਹੋ ਚੁੱਕਿਆ। ਉਹ ਜਿਹੜੀ ਅਮੈਂਡਮੈਂਟ ਹੋਈ ਆ, ਜਿਸ ਤਰੀਕ ਨੂੰ ਹੋਈ ਆ, ਉਦੋਂ ਲਾਗੂ ਹੁੰਦੀ, ਉਹ ਸਟੇਟ ਤੋਂ ਲਾਗੂ ਹੋਣੀ ਆ। ਸਾਡੇ ਫੈਸਲੇ ਪਹਿਲਾਂ ਹੋ ਗਿਆ।
40 ਸਾਲ ਤੋਂ ਸਾਡੇ ਕੋਲ ਆ। ਅਸੀਂ ਇਹਨੂੰ ਡਿਵੈਲਪ ਕੀਤਾ, ਪਹਿਲਾਂ ਪੈਸੇ ਖਰਚ ਕਰਕੇ ਇਹਨੂੰ ਆਬਾਦ ਕੀਤਾ, ਫਿਰ ਇਹਦਾ ਜਿਹੜੀ ਇਨਕਮ ਸਾਡੇ ਕੋਲੇ ਆਉਂਦੀ ਆ, ਅਸੀਂ ਉਹਦਾ ਬਕਾਇਦਾ ਹਿਸਾਬ ਰੱਖਿਆ ਸਾਰੀ। ਅਸੀਂ ਸਕੂਲ 'ਤੇ ਖਰਚਾ ਕਰਦੇ ਹਾਂ। ਸਗੋਂ ਸਾਡੇ ਕੋਲੇ ਜਿਹੜੇ ਹੋਰ ਵੀ ਆਪਦੇ ਸਾਧਨ ਹੈਗੇ, ਉਹਨਾਂ ਤੋਂ ਵੀ ਅਸੀਂ ਪੈਸੇ ਇਕੱਠੇ ਕਰਕੇ ਅਤੇ ਸਕੂਲ 'ਤੇ ਲਾ ਰਹੇ ਹਾਂ। ਸਕੂਲ ਲਈ ਚੰਗਾ ਕੰਮ ਕਰ ਰਹੇ ਹਾਂ, ਨਾ ਕਿ ਅਸੀਂ ਕੋਈ ਮਾੜਾ ਕੰਮ ਕਰ ਰਹੇ ਹਾਂ।
ਜਿਹੜੀ ਪਹਿਲੀ Panchayat ਹੈ, ਉਹ ਵੀ ਇਨੋਸੈਂਟ ਸੀ, ਉਹ ਰੁਲਦੀ ਫਿਰਦੀ ਰਹੀ, ਕਿਉਂਕਿ ਇਸ Panchayat ਵਿੱਚ ਇੱਕ ਮੈਂਬਰ ਜਿਹੜੇ ਕਬਜ਼ਾਧਾਰੀ ਹੈ, ਉਹਨਾਂ ਦੀ ਇੱਕ ਲੇਡੀ ਮੈਂਬਰ ਹੈ, Panchayat ਦੀ ਮੈਂਬਰ ਹੈ।
ਕਬਜ਼ਾ ਧਾਰਕ ਕਿਹੜੇ ਕਿਹੜੇ, ਨਾਮ ਦੱਸ ਦਿਓ ਜੀ ਉਹਨਾਂ ਦੇ।
ਕਬਜ਼ਾਧਾਰੀਆਂ ਦੇ ਵਿੱਚ Rajinder Pratap and others case ਚੱਲਦਾ।
ਰਜਿੰਦਰ ਪ੍ਰਤਾਪ ਹੋਰੀ ਕਿੱਥੋਂ ਦੇ? ਇਹ ਜਿਹੜਾ ਸਕੂਲ ਬਣਾਇਆ ਜੀ ਉਹਨਾਂ ਵੱਲੋਂ, ਜਿਹੜਾ ਸਕੂਲ ਬਣਾਇਆ ਜੀ ਰਜਿੰਦਰ ਪ੍ਰਤਾਪ ਉਹਨਾਂ ਦਾ, ਉਹ ਹੈ?
ਇਹ ਰਜਿੰਦਰ ਪ੍ਰਤਾਪ, ਇਹ ਰਜਿੰਦਰ ਪ੍ਰਤਾਪ ਅਨੋਖ ਸਿੰਘ ਦਾ ਮੁੰਡਾ ਹੈ, ਅਨੋਖ ਸਿੰਘ ਪਵਾਰ ਇੱਕ ਸਟੇਜ ਤੇ ਪੁਰਾਣਾ।
ਹੂੰ
ਇਹ ਕੀ ਘਪਲਾ ਹੋਇਆ? ਇਹਨਾਂ ਦਾ ਬਾਪ ਕਮਿਸ਼ਨਰ ਫਿਰੋਜ਼ਪੁਰ ਸੀਗਾ, ਉਹਨੇ ਉਦੋਂ ਉਸ ਵੇਲੇ ਕੋਈ ਹੈਂਕੀ ਪੈਂਕੀ ਇਹ ਸਿਸਟਮ ਕੀਤਾ ਸਾਰਾ।
ਹੂੰ
ਉਹ ਕਰਨ ਤੋਂ ਬਾਅਦ ਇਹ ਰੁਲ ਗਿਆ। ਇੱਕ ਅੱਤਵਾਦ ਆਉਣ ਨਾਲ ਪਿੰਡ ਦੇ ਹਾਲਾਤ ਮਾੜੇ ਹੋ ਗਏ। ਜਦੋਂ ਇਹਨਾਂ ਨੇ 598 ਕਨਾਲ ਇੱਕ ਮਰਲਾ ਕਸਟੋਡੀਅਨ ਲੈਂਡ ਬਣਾ ਲਿਆ, ਜਿਹੜੀ ਉਹ ਲੈਂਡ ਬਣਾਉਣ ਤੋਂ ਬਾਅਦ ਇਹ ਲੈਂਡ ਮਤਲਬ ਹੁਣ ਮੇਰੇ ਜੇਕਰ ਜੇਲ੍ਹ 'ਚ ਆਈ ਹੈ।
ਹੂੰ
ਲੇਕਿਨ ਮੈਂ ਤੁਹਾਨੂੰ ਥੋੜ੍ਹੀ ਜਿਹੀ ਗੱਲ ਦੱਸ ਦੇਣਾ ਚਾਹੁੰਦਾ ਕਿ ਕੇਸ ਚੱਲਦਾ ਰਿਹਾ। ਮਿਸਟਰ ਸੁਭਾਸ਼ ਚੰਦਰ ਹੁਣ ਜਿਹੜੇ ADC ਅੱਜ ਕੱਲ੍ਹ ਹੈ, ਉਹ ਲੱਗੇ। 2019 ਤੋਂ ਲੈ ਕੇ 21 ਤੱਕ ਉਹਨਾਂ ਨੇ ਕੁਝ ਵੀ ਨਹੀਂ ਕੀਤਾ।
2 ਸਾਲ ਕੁਝ ਨਹੀਂ ਕੀਤਾ।
2 ਸਾਲ ਉਹਨਾਂ ਨੇ ਕੁਝ ਵੀ ਨਹੀਂ ਕੀਤਾ ਔਰ 2 ਸਾਲ ਉਹ ਮਸਤ ਰਹੇ ਔਰ ਇਹ ਨਰੇਗਾ ਨਰੂਗਾ 'ਚ ਪਤਾ ਨਹੀਂ ਉਹਨਾਂ ਦੀਆਂ ਕੀ ਸਕੀਮਾਂ ਸਕੂਮਾਂ 'ਚ ਲੱਗਦੇ ਰਹੇ। ਹੁਣ ਇੱਕ ADC ਇੱਥੇ ਆਏ ਰੁਪਿੰਦਰ ਸਿੰਘ ਸੰਧੂ, ਉਹਨਾਂ ਨੇ ਇਹਦੇ ਇਸ਼ੂ ਵੀ ਫਰੇਮ ਕਰਤੇ। ਲੇਕਿਨ ਜਿੱਦਣ ਹੁਣ ਡੇਟ ਸੀਗੀ, ਡੇਟ ਤੋਂ ਪਹਿਲਾਂ, ਪਰਸੋਂ ਸ਼ੁੱਕਰਵਾਰ ਤੋਂ ਪਹਿਲਾਂ ਇੱਕ ਡੇਟ ਸੀ ਮੰਡੇ ਦੀ। ਮੰਡੇ ਨੂੰ ਇਹਨਾਂ ਨੇ ਇਹ ਗੱਲ ਕਹੀ ਕਿ ਜੀ ਮੈਂ ਡਾਇਰੈਕਟਰ ਲੈਂਡ ਰਿਕਾਰਡ ਕੋਲੇ ਭੇਜਣਾ ਕੇਸ। ਡਾਇਰੈਕਟਰ ਲੈਂਡ ਰਿਕਾਰਡ ਦਾ ਤਾਂ ਕੋਈ ਮਾਣਾ ਨਹੀਂ ਰਹਿੰਦਾ। ਇਨ ਬਿਟਵੀਨ ਇੱਕ ਕੀ ਹੋਈ ਹੈ ਕਿ ਜਿਹੜੀ ਚੀਫ ਮਿਨਿਸਟਰ ਸਾਹਿਬ ਨੂੰ ਜਦੋਂ ਮੈਂ ਪਿਛਲੇ ਚੀਫ ਮਿਨਿਸਟਰ ਸਾਹਿਬ ਨੂੰ ਮਿਲਿਆ ਸੀ, ਚੰਨੀ ਸਾਹਿਬ ਨੂੰ, ਉਹਨਾਂ ਨੇ ਜਦੋਂ ਮਾਰਕ ਕੀਤੀ ਹੈ ਤਾਂ ਇਨਕੁਆਰੀ DC ਸਾਹਿਬ ਮਿਸਟਰ ਨਈਅਰ ਨੇ ਲਾਤੀ ਸੀਗੀ ADC urban ਕੋਲੇ। ADC urban ਦੀ 22/4/22 ਦੀ ਰਿਪੋਰਟ ਆਈ ਹੈ। ਉਹਨਾਂ ਨੇ ਨਾਲ ਤਹਿਸੀਲਦਾਰ ਬਾਘਾ ਪੁਰਾਣਾ ਲਿਆ ਸੀ। ਬਾਘਾ ਪੁਰਾਣਾ ਤਹਿਸੀਲਦਾਰ ਨੇ ਉਹਨਾਂ ਨੂੰ ਮਾਰਚ 'ਚ ਰਿਪੋਰਟ ਦਿੱਤੀ ਸੀ ਤੇ ਉਹਨਾਂ ਨੇ ਕਰਕੇ ਬਾਅਦ 'ਚ DC ਸਾਹਿਬ ਨੂੰ 22 ਤਰੀਕ ਨੂੰ ਦਿੱਤੀ ਹੈ ਤੇ DC Moga ਨੇ ਇਹ ਰਿਪੋਰਟ ਜਿਹੜੀ ਹੈ, ਇਹ ਮੈਂ ਜਿਹੜੀ ਰਿਪੋਰਟ ਦੇਣੀ ਚਾਹੁੰਦਾ, ਇਹ ਸਾਰਾ ਰੈਵਨਿਊ ਰਿਕਾਰਡ ਟੁੱਟਿਆ ਪੁਰਾਣਾ।
ਸਰ, ਟੋਟਲ ਕਿੰਨੇ ਕੇਸ ਹੁਣ ਤੱਕ ਦਾਇਰ ਹੋਏ ਆ ਇਸ ਪੰਚਾਇਤੀ ਮਸਲੇ ਨੂੰ ਲੈ ਕੇ ਤੇ ਕਿੰਨਿਆਂ ਤੇ Panchayat ਦੇ ਵਿਰੁੱਧ ਮਾਮਲਾ ਹੱਕ 'ਚ ਫੈਸਲਾ ਆਇਆ ਤੇ ਕਿੰਨਿਆਂ ਦੇ ਵਿਰੁੱਧ ਆਇਆ ਜੀ?
Panchayat ਦੇ ਮਾਮਲੇ ਤੇ ਜਿਹੜੀਆਂ ਪਹਿਲਾਂ ਕਿਤੇ ਪੰਚਾਇਤਾਂ ਨੇ ਦਸਤਖਤ ਕੀ ਜਿਹੜੇ ਕੇਸ ਹੋਏ ਆ, ਉਹ ਗ੍ਰਾਮ ਸਭਾ ਵਰਸਸ ਸਲੀਣਾ ਹੋਏ ਆ, Panchayat ਵਰਸਸ ਨਹੀਂ ਹੋਏ। ਉਹ ਜਿਹੜਾ ਫੈਸਲਾ ਆਇਆ ਉਹ ਗ੍ਰਾਮ ਸਭਾ ਹੈ, ਲੇਕਿਨ ਉਹ ਸੈਕਸ਼ਨ 7 'ਚ ਆਇਆ। ਹਾਲੇ ਤਾਂ ਪਿੰਡ ਦੀ ਜ਼ਮੀਨ ਦਾ ਟਾਈਟਲ ਬਣਨਾ ਹੈ। ਕੀ ਕਹਿੰਦੇ, ਅੱਜ ਡਿਸਪਿਊਟ ਟਾਈਟਲ ਦਾ ਹੈ ਔਰ ਟਾਈਟਲ ਇਸ ਕਰਕੇ ਬਣਨਾ ਕਿ ਹੁਣ ਰੈਵਨਿਊ ਰਿਕਾਰਡ ਟੁੱਟਿਆ ਹੋਇਆ।
ਐਮਐਲਏ ਸਾਹਿਬ ਵੀ ਕੁਝ ਦਿਨ ਪਹਿਲਾਂ ਉੱਥੇ ਜਾ ਕੇ ਆਏ ਸੀਗੇ, ਉਹਨਾਂ ਨੇ ਵੀ ਕਿਹਾ ਵੀ 31 ਤੱਕ ਖਾਲੀ ਕਰ ਦਿਓ, 31 ਤੋਂ ਬਾਅਦ ਤਾਂ ਸਰਕਾਰ ਕਾਰਵਾਈ ਕਰੂਗੀ ਕਰੂਗੀ।
ਹਾਂਜੀ, ਗੱਲ ਇਹ ਹੈ ਜੀ, ਐਮਐਲਏ ਸਾਹਿਬ ਨਾ ਹਵਾ ਦੇ ਚੱਕਰ 'ਚ ਹੈ, ਆਪਣੇ ਨੰਬਰ ਬਣਾਉਣ 'ਤੇ ਹੈ।
ਹੂੰ
ਐਮਐਲਏ ਸਾਹਿਬ ਨੂੰ ਇਹ ਸਾਰੇ ਰਿਕਾਰਡ ਬਾਰੇ ਪਤਾ ਹੀ ਨਹੀਂ, ਲੇਕਿਨ ਮਿਨਿਸਟਰ ਸਾਹਿਬ ਇਹਨਾਂ ਦੇ ਮਿਸਟਰ ਕੁਲਦੀਪ ਸਿੰਘ ਧਾਲੀਵਾਲ ਬੜੇ ਇਮਾਨਦਾਰ ਹੈ।
ਹੂੰ ਹੂੰ
ਉਹਨਾਂ ਨੇ ਇੱਕ ਲਿਖਿਆ, ਉਹਨਾਂ ਨੇ ਲਿਖਿਆ,
ਵੀ ਤੁਰੰਤ ਕਾਰਵਾਈ ਕੀਤੀ ਜਾਵੇ ਜੀ, ਪੜਤਾਲ ਕਰਕੇ ਤੁਰੰਤ ਕਾਰਵਾਈ ਕੀਤੀ ਜਾਵੇ।
ਹਾਂ, ਪੜਤਾਲ ਕਰਕੇ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਏ। ਉਹਨਾਂ ਨੇ ਲਿਖਿਆ, ਇਹ ਸਰਕਾਰ ਦੀ ਤਾਂ ਖੁਸ਼ਕਿਸਮਤੀ ਹੈ ਕਿ 7 ਅਪ੍ਰੈਲ 2022 ਨੂੰ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਹੈ।
ਸਰ, ਜਿਹੜੀ ਦੂਜੀ ਪਾਰਟੀ ਆ, ਜਿਹੜੇ ਸਕੂਲ ਆ ਜਿਨ੍ਹਾਂ ਦਾ ਸਰ, ਉਹਨਾਂ ਦੇ ਇੱਕ ਪਿਆਰਾ ਸਿੰਘ ਨਾਮ ਦੇ ਵਿਅਕਤੀ ਆ, ਉਹਨਾਂ ਦਾ ਆਫ the record ਇਹ ਕਹਿਣਾ ਹੈ ਕਿ ਉਹ ਜਿਹੜੀ ਸੂਦ ਸਾਹਿਬ ਆ ਜਾਂ Panchayat ਆ, ਉਹ ਜਿਹੜੀ ਰਜਿਸਟਰੀਆਂ ਹੋਈਆਂ ਜਾਂ ਇੰਤਕਾਲ ਹੋਏ ਜਾਂ ਜਮ੍ਹਾਂਬੰਦੀ ਤੇ ਉਹਨਾਂ ਨਾਮ ਚੜ੍ਹੇ ਆ, ਉਹਨਾਂ ਤੇ ਚੈਲੰਜ ਕਰਨ ਸਾਨੂੰ, ਉਸ ਤੇ ਕੋਈ ਘਪਲਾ ਹੁੰਦਾ ਤੇ ਅਸੀਂ ਸਾਰੀ ਜ਼ਮੀਨ ਛੱਡ ਦਾਂਗੇ।
ਸਾਨੂੰ ਕੀ ਲੋੜ ਹੈ ਜਾਣ ਦੀ, ਜਦੋਂ 71 ਤੋਂ ਸਾਨੂੰ ਪਤਾ ਲੱਗ ਗਿਆ। ਇਹ ਤਾਂ ਮਗਰੋਂ ਆਉਂਦੇ ਆ, ਜਦੋਂ ਸਾਰੀ ਠੱਗੀ ਸਾਨੂੰ ਰੈਵਨਿਊ ਰਿਕਾਰਡ ਦੀ ਹੁਣ ਮਿਲ ਗਈ ਹੈ, ਅਸੀਂ ਕਿਉਂ ਜਾਈਏ ਕਿਸੇ ਕੋਰਟ 'ਚ? ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਕਿ ਸਰਕਾਰ ਔਰ ਡਿਪਟੀ ਕਮਿਸ਼ਨਰ ਇਹਦਾ ਇਹ ਕਰੇ, ਰੈਵਨਿਊ ਰਿਕਾਰਡ ਦਾ ਫੈਸਲਾ ਕਰੇ।
ਇਹ ਰੈਵਨਿਊ ਡਿਪਾਰਟਮੈਂਟ ਦਾ ਸਮਝਦੇ ਹੋ ਕਿ ਬਹੁਤ ਵੱਡਾ ਘਪਲਾ ਹੋਇਆ?
ਘਪਲਾ ਹੋਇਆ ਹੋਇਆ।
ਕਿਹੜੇ ਕਿਹੜੇ ਅਫਸਰ ਜਾਂ ਉਸ ਟਾਈਮ ਤੇ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹੋ ਸਕਦੇ ਆ ਇਨਵੋਲਵ?
ਦੇਖੋ, ਇਹ 71 ਦਾ ਹੋਇਆ, 84 ਤੱਕ ਜਿੰਨੇ ਵੀ ਆਏ ਆ, ਇੱਕ ਇੱਕ ਵਿੱਚ ਇਹਦੇ 'ਚ ਜਿਉਂਦਾ ਪਟਵਾਰੀ ਕਪੂਰ ਸਿੰਘ, ਚੋਟੀਆਂ ਦਾ ਰਹਿਣ ਵਾਲਾ, ਉਹਨੇ 84 'ਚ ਇੱਕ ਫਰਦ ਬਦਰ ਲਿਖੀ ਹੈ ਨੰਬਰ 4, ਜਿਹਦੇ 'ਚ ਸਾਰੀ ਠੱਗੀ ਹੋਈ ਹੈ।
ਮੌਜੂਦਾ ਜੇ ਗੱਲ ਕਰ ਲਈਏ, ਮੌਜੂਦਾ ਤਾਂ ਨਹੀਂ ਕਿਸੇ ਦਾ ਲੱਗਦਾ ਵੀ ਇਨਵੋਲਵ ਆ ਵਿੱਚ?
ਮੌਜੂਦਾ ਤਾਂ ਕੋਈ ਹੈ ਹੀ ਨਹੀਂ, ਜਦੋਂ ਪੁਰਾਣੀ ਠੱਗੀ ਹੋਈ ਹੈ, ਪਤਾ ਨਹੀਂ ਕੀ ਹੋ ਸਕਦਾ।
ਜਿਵੇਂ ਤੁਸੀਂ ਸੁਭਾਸ਼ ਚੰਦਰਾ ਜੀ ਨੂੰ ਕਹਿ ਰਹੇ ਕਿ 2 ਸਾਲ ਲਟਕਾਈ ਗਏ।
ਸੁਭਾਸ਼ ਚੰਦਰ ਜੀ ਲਮਕਾਈ ਰੱਖੇ ਰਹੇ। ਸੁਭਾਸ਼ ਚੰਦਰ ਜੀ ਇਸ ਵੇਲੇ ਇਹ ਹੈ, ਮੈਨੂੰ ਇਹ ਸ਼ੱਕ ਹੈ, ਸ਼ੰਕਾ ਹੈ ਕਿ ਇਸ ਐਮਐਲਏ ਸਾਹਿਬਾ ਦੇ ਆਪ ਤੇ ਇਹਨਾਂ ਦੇ ਘਰ ਵਾਲੇ ਇਹਨਾਂ ਨੂੰ ਲਿਆਏ ਹੈ ਔਰ ਇਹ ਮੈਨੂੰ ਸ਼ਮੂਲੀਅਤ ਹੈ ਕਿ ਵੀ Panchayat ਦਾ ਸਾਲ ਰਹਿੰਦਾ ਹੈ, ਇਹਨਾਂ ਨੂੰ ਰੌਲਾ ਰੂਲਾ ਪਾ ਕੇ ਟਪਾ ਦਿਆ ਜਾਵੇ ਔਰ Panchayat ਜਿਹੜੀ ਹੁਣ ਮੌਜੂਦਾ ਜਿਹੜੀ ਅਧਿਕਾਰਤ ਪੰਚ ਹੈ, ਇਹਦੇ ਤੇ ਲਾਇਆ ਵੀ ਗਿਆ ਵੀ ਤੁਸੀਂ ਜੀ ਮਤਾ ਪਾਓ। ਲੇਕਿਨ ਮੇਰੇ ਕੋਲ ਪੁਖਤਾ ਖਬਰ ਹੈ ਕਿ ਮਿਸਟਰ ਆਹਲੂਵਾਲੀਆ ਉੱਥੇ ਲੀਗਲ ਐਡਵਾਈਜ਼ਰ ਹੈ, LA ਹੈ, ਲੀਗਲ ਐਡਵਾਈਜ਼ਰ ਟੂ ਗਵਰਨਮੈਂਟ ਹੈ। ਉਹਨਾਂ ਨੂੰ ਮਨਿੰਦਰ ਕੌਰ ਨੇ ਟੈਲੀਫੋਨ ਕੀਤਾ ਔਰ ਪਤਾ ਲੱਗਾ। ਫਿਰ ਉਦੋਂ ਬਾਅਦ ਮੈਂ ਵੀ ਟੈਲੀਫੋਨ ਕੀਤਾ ਔਰ ਮੇਰੀ ਪੁਖਤਾ ਜਾਣਕਾਰੀ ਹੈ ਕਿ ਵੀ ਜੇ ਤੂੰ ਰੈਜ਼ੋਲੂਸ਼ਨ ਪਾਇਆ, ਤੂੰ ਵੀ ਮਰ ਜਾਏਗੀ।
ਰੈਜ਼ੋਲੂਸ਼ਨ ਕੌਣ ਪਵਾ ਰਿਹਾ ਸੀਗਾ ਸਰ?
ਰੈਜ਼ੋਲੂਸ਼ਨ ਪਵਾ ਰਿਹਾ ਐਮਐਲਏ ਦਾ ਧੜਾ ਔਰ ਵਕੀਲ ਦਾ ਨਾਂ ਵੀ ਮੇਰੇ ਕੋਲ ਹੈਗਾ, ਪਰ ਮੈਂ ਹਲੇ ਇਸ ਕਰਕੇ ਪੁਖਤਾ ਮੇਰੇ ਕੋਲ ਵਕੀਲ ਦਾ ਨਾਂ।
ਮਤਲਬ ਤੁਸੀਂ ਕਹਿੰਦੇ ਹੋ ਕਿ ਐਮਐਲਏ ਸਾਹਿਬ ਵੀ ਜਿਹੜਾ ਹੈ, ਉਹਨਾਂ ਨੂੰ ਇਸ ਬਾਰੇ ਪਤਾ ਵੀ ਨਹੀਂ ਫਿਰ ਵੀ ਇਨਵੋਲਵਮੈਂਟ
ਪਤਾ ਹੈ। ਐਵੇਂ ਇਨਵੋਲਵਮੈਂਟ ਰੱਖੀ ਹੋਈ ਹੈ। ਪਿੰਡ ਦੇ ਛੱਪੜ ਖਾ ਗਏ, ਪਿੰਡ ਦੇ ਇਹ ਖਾ ਗਏ। ਜੇ ਐਮਐਲਏ 'ਚ ਕੋਈ ਇਮਾਨਦਾਰੀ ਹੈ, ਅਗਰ ਐਮਐਲਏ ਇਮਾਨਦਾਰ ਹੈ, ਇਹ ਤਾਂ ਕੰਮ ਹੀ ਸਰਕਾਰ ਲਈ 3 ਦਿਨ ਦਾ ਹੈ। ਕੀ ਕਹਿੰਦੇ?
ਇਮਾਨਦਾਰ, ਤੁਸੀਂ ਇਮਾਨਦਾਰ ਦੀ ਗੱਲ ਕੀਤੀ ਹੈ, ਜਿਹੜੇ ਐਮਐਲਏ ਸਾਹਿਬ ਆ ਉਹਨਾਂ ਤੇ ਕਿਉਂ ਕਿੰਤੂ ਪਰੰਤੂ ਕੀਤੀ ਜਾ ਰਹੀ ਹੈ? ਕਿਸ ਪੱਖੋਂ ਲੱਗ ਰਿਹਾ ਕਿ ਇਮਾਨਦਾਰੀ?
ਇਹ ਇਮਾਨਦਾਰੀ ਇਸ ਕਰਕੇ ਕੀਤੀ ਜਾ ਰਹੀ ਹੈ ਵੀ ਜਦੋਂ ਏਡੀਸੀ ਇਹ ਲਵਾ ਕੇ ਲਿਆਏ ਹੈ, ਔਰ ਮੈਨੂੰ ਇਹ ਪੱਕਾ ਪੱਕਾ ਮੇਰੇ ਕੋਲ ਪੁਖਤਾ ਹੈ ਕਿ ਸਰਦਾਰ ਹਰਚਰਨ ਸਿੰਘ ਜਿਹੜੇ ਏਡੀਸੀ ਸੀ, ਉਹਨਾਂ ਦੇ 2 ਮਹੀਨੇ ਰਹਿੰਦੇ ਸੀ। 2 ਮਹੀਨੇ ਕਿਸੇ ਬੰਦੇ ਦੇ ਰਿਟਾਇਰਮੈਂਟ ਤੇ ਰਹਿੰਦੇ ਹੋਣ, ਉਹਨੂੰ ਟ੍ਰਾਂਸਫਰ ਕਰਤਾ ਜਾਵੇ, ਪੱਟਤਾ ਜਾਵੇ, ਕੀ ਇਹ ਅਖਲਾਕੀ ਗੱਲ ਹੈ? ਇਹਨੂੰ ਇਸ ਕਰਕੇ ਲਿਆਂਦਾ ਹੀ ਇਹਨੂੰ ਇਸ ਕਰਕੇ ਹੈ ਕਿ ਵੀ ਸਾਨੂੰ ਕੁਛ ਨਾ ਕੁਛ ਬਣਿਆ ਰਹੂਗਾ। ਔਰ ਮੈਂ ਕਹਿੰਦਾ ਵੀ ਇਹ ਲੋਕਾਂ ਦਾ ਬਦਲ ਲਈ ਜੇ ਸਰਕਾਰ ਆਈ ਹੈ ਨਾ, ਤਾਂ ਇਮਾਨਦਾਰੀ ਨਾਲ ਇਹਨਾਂ ਨੂੰ ਕੁਦਰਤੀ ਇੱਕ ਬੂਮ ਮਿਲ ਗਿਆ ਸੁਪਰੀਮ ਕੋਰਟ ਦੀ ਜੱਜਮੈਂਟ ਦਾ। ਅਗਰ ਇਹ ਜੱਜਮੈਂਟ ਨਾ ਹੁੰਦੀ, ਫਾਈਨੈਂਸ਼ੀਅਲ ਕਰੰਚ ਤਾਂ ਸਰਕਾਰ ਅੱਗੇ ਹੀ ਹੈ।
ਮੈਨੂੰ ਲੱਗਦਾ ਕਿ ਐਮਐਲਏ ਸਾਹਿਬ ਤੇ ਉਹਨਾਂ ਦਾ ਜਿਹੜਾ ਧੜਾ ਹੈ, ਉਹ ਉਹਨਾਂ ਦਾ ਪੰਚਾਇਤੀ ਜ਼ਮੀਨ ਜੇ ਖਾਲੀ ਹੁੰਦੀ ਆ ਤਾਂ ਉਹਦੇ ਤੇ ਵੀ ਉਹ ਕੁਝ ਕਰ ਸਕਦੇ ਆ।
ਆਪਣਾ ਸੋਚਣ ਦਾ ਦਾਇਰਾ ਉਹਨਾਂ ਦਾ ਟੈਕਨੀਕਲ ਇਹ ਹੈ ਨਹੀਂ, ਕਿਉਂਕਿ ਉਹ ਇਹ ਸਮਝਦੇ ਆ, ਕਿਉਂਕਿ ਮੇਰੀ ਵੀ ਆਪਣੀ ਜ਼ਿੰਦਗੀ 50 ਸਾਲ ਦਾ ਕੈਰੀਅਰ ਹੈ ਮੇਰਾ। ਹੁਣ ਮੈਂ ਹਾਜ਼ਰੀਆਂ ਲਾਉਣ ਤਾਂ ਇਹਨਾਂ ਦੀਆਂ ਜਾਣੀਆਂ ਨਹੀਂ। ਇੱਕ ਸਟੇਜ ਤੇ ਮੈਂ ਗਿਆ ਵੀ, ਮੈਂ ਕਿਹਾ ਵੀ ਇਹਦੇ ਘਰ ਵਾਲੇ ਨੂੰ, ਉਹ ਤਾਂ ਐਮਐਲਏ ਦੇ ਨੂੰ।
ਕਿਹਦੇ ਘਰ ਵਾਲੇ ਨੂੰ?
ਮੈਂ ਦਫ਼ਤਰ ਗਿਆ ਇਹਨਾਂ ਦੇ, ਹਾਲਾਂਕਿ ਮੈਨੂੰ ਇਹ ਵੀ ਪਤਾ ਵੀ ਉਹ ਸਰਕਾਰੀ ਡਾਕਟਰ ਹੈ, ਲੇਕਿਨ ਪੂਰੀ ਉਹਦੀ ਇੰਟਰਫੀਰੈਂਸ ਹੈ। ਮੈਂ ਆਪਣਾ ਮਨ ਮਾਰ ਕੇ ਗਿਆ ਵੀ ਚਲੋ ਪਿੰਡ ਦੇ ਭਲੇ ਲਈ, ਲੇਕਿਨ ਧਿਆਨ ਹੀ ਹੈ ਨਹੀਂ ਕੋਈ। ਸਾਨੂੰ ਵੀ ਇਸੇ ਪਾਸੇ ਤੋਰੀ ਚਲੋ ਵੀ ਡੀਐਲਆਰ, ਡੀਐਲਆਰ।
ਸਰਕਾਰੀ ਡਾਕਟਰ ਹੋਣ ਦੇ ਬਾਵਜੂਦ ਵੀ ਪੂਰੀ ਇਨਵੋਲਵਮੈਂਟ।
ਪੂਰੀ ਇਨਵੋਲਵਮੈਂਟ ਹੈ, 300% ਇਨਵੋਲਵਮੈਂਟ ਹੈ। ਹੁਣ ਤਾਂ ਕੋਈ ਪੁਖਤਾ ਖਬਰਾਂ ਹੋਰ ਵੀ ਆ ਰਹੀਆਂ ਵੀ ਪਤਾ ਨਹੀਂ ਇਹਨਾਂ ਦਾ ਕੀ ਗੱਲਬਾਤ ਹੈ।
ਡਿਊਟੀ ਤੇ ਨਹੀਂ ਜਾਂਦੇ ਫਿਰ ਜੀ?
ਹਾਂਜੀ?
ਡਿਊਟੀ ਤੇ ਨਹੀਂ ਜਾਂਦੇ ਜੀ?
ਪਤਾ ਨਹੀਂ ਜਾਂਦੇ ਕਿ ਨਹੀਂ ਜਾਂਦੇ। ਮੇਰੇ ਕੋਲ ਤਾਂ ਪੁਖਤਾ ਇਹ ਹੈ ਵੀ ਮੈਨੂੰ ਕੱਲ ਇੰਟੈਲੀਜੈਂਸ ਵਾਲੇ ਵੀ ਮਿਲੇ ਸੀ। ਮੈਂ ਤਾਂ ਇੰਟੈਲੀਜੈਂਸ ਵਾਲਿਆਂ ਨੂੰ ਵੀ ਪੇਪਰ ਦੇ ਦਿੱਤੇ ਔਰ ਮੈਂ ਤਾਂ ਓਪਨ ਚੈਲੰਜ ਇਹਨਾਂ ਨੂੰ ਕਰਦਾ ਕਿ ਵੀ ਜੇ ਅਗਰ ਇਹ ਪਿੰਡ ਦੀ ਪੰਚਾਇਤੀ ਜ਼ਮੀਨ ਹੈ ਨਹੀਂ ਤਾਂ ਓਪਨਲੀ ਬੈਠਣ, ਬੈਠ ਕੇ ਡਿਸਕਸ ਕਰਕੇ ਦੱਸ ਦੇਣ।
ਕਿਉਂ ਜੀ? ਇਹ ਤਾਂ ਪੁਖਤਾ ਤੌਰ ਤੇ ਰਲੇ ਹੋਏ ਐ।
ਕੌਣ ਕੌਣ ਜੀ?
ਇਹ ਸਾਰੇ ਹੀ ਵਿੱਚ ਰਲੇ ਆ, ਹੋ ਸਕਦਾ ਇਹਨਾਂ ਦਾ ਕੀ ਪਤਾ, ਕਿਉਂਕਿ RS Pawar ਜਿਹੜਾ ਹੈ, ਅਨੋਖ ਸਿੰਘ ਵੀ IS C, RS Pawar we IS, FCR ਰਿਹਾ। ਇਹ ਤਾਂ ਸਾਰਾ ਮਿਲਿਆ ਜੁਲਿਆ ਖੇਲ ਹੈ।
ਨਹੀਂ, MLA ਸਾਹਿਬ ਦੀ ਵੀ ਮਿਲੀ ਭੁਗਤ ਲੱਗਦੀ?
ਹੋ ਸਕਦੀ ਹੈ। ਆ ਜਿਹੜਾ ADC ਹੈ, ਕਿਉਂਕਿ ਅੱਜ ਕੱਲ੍ਹ ਪਤਾ ਹੀ ਕੁਛ ਨਹੀਂ ਕਿਸੇ ਦਾ ਕੀ ਹੋਣਾ। ਇਹ ਪਿਛਲੇ ਸਾਲਾਂ ਤੋਂ ਅਗਰ ਇਹਦੀ ਰੈਵਨਿਊ ਦੀ ਇਨਕੁਆਰੀ ਹੋ ਜਾਂਦੀ ਪ੍ਰੋਪਰ, ਅਗਰ ਇਹਦੀ ਰੈਵਨਿਊ ਦੀ ਇਨਕੁਆਰੀ ਪ੍ਰੋਪਰ ਹੋ ਜਾਂਦੀ।
ਕੀ ਸਰਕਾਰ ਤੋਂ ਕੀ ਮੰਗ ਕਰਦਾ ਕੁਲਦੀਪ ਸਿੰਘ ਧਾਲੀਵਾਲ, bhagwant mann?
ਕੁਲਦੀਪ ਸਿੰਘ ਧਾਲੀਵਾਲ ਨੇ ਜਿਹੜਾ ਆਰਡਰ ਕੀਤਾ
ਤੁਸੀਂ ਕੀ ਮੰਗ ਕਰਦੇ ਹੋ ਸਰ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਇਹ 3 ਦਿਨ ਦਾ ਕੰਮ ਹੈ। ਕੁਲਦੀਪ ਸਿੰਘ ਧਾਲੀਵਾਲ ਪਰਸਨਲੀ ਅਗਰ ਟੈਲੀਫੋਨ ਕਰਕੇ DC ਤੋਂ ਇੰਟਰਫੀਰੈਂਸ ਕਰਾਵੇ ਕਿ ਪੇਪਰ ਮੰਗਾਵੇ
ਤਾਂ ਜਲਦੀ
ਤਾਂ ਕਲੀਅਰ ਹੈ, ਖੇਲ ਹੀ ਕਲੀਅਰ ਹੈ। ਨਹੀਂ ਮੈਨੂੰ ਕਿਤੇ ਇਹ ਨਾ ਹੋ ਜੇ ਵੀ ਮੈਨੂੰ ਵੀ ਕੰਟੈਂਪਟ 'ਚ ਸੁਪਰੀਮ ਕੋਰਟ ਦੇ ਇਸ ਆਰਡਰ ਨਾਲ ਜਿਹੜੀ ਮੈਂ ਚਿੱਠੀ ਲਿਖੀ ਹੈ, ਜਿਹੜੀ ਇੱਕ ਮੈਂ ਚਿੱਠੀ ਲਿਖੀ ਹੈ, ਇਹਦੇ ਲਈ ਮੈਨੂੰ DC ਸਾਹਿਬ ਨੂੰ ਚਿੱਠੀ ਦਿੱਤੀ ਹੈ, ਮੈਨੂੰ ਸੁਪਰੀਮ ਕੋਰਟ ਦੇ ਆਰਡਰਾਂ ਤੇ ਮੈਨੂੰ ਵੀ ਕੰਟੈਂਪਟ ਪਟੀਸ਼ਨ 'ਚ ਨਾ ਜਾਣਾ ਪਵੇ। ਮੈਂ ਹਰ ਕੋਸ਼ਿਸ਼ ਕਰਨੀ ਹੈ, ਕਿਉਂਕਿ ਮੇਰੇ ਐਨਸੈਸਟਰਸ ਨੇ ਜ਼ਮੀਨ ਛੱਡੀ ਸੀ, ਇਕੱਲੇ ਮੇਰੇ ਐਨਸੈਸਟਰਸ ਨਹੀਂ, ਇਹਦੇ ਲਈ ਕੁਛ ਨਾ ਕੁਛ ਲੋਕਾਂ ਦਾ ਭਲਾ, ਮੇਰਾ ਪਰਸਨਲ ਨਿੱਜੀ ਕੋਈ ਸਵਾਰਥ ਨਹੀਂ, ਨਾ ਮੈਂ ਨਿੱਜੀ ਸਵਾਰਥ ਨਾਲ ਕੋਈ ਲੜ ਰਿਹਾ, ਨਾ ਮੈਨੂੰ ਲੋੜ ਹੈ।
ਰਣਜੀਤ ਕੌਰ ਜੀ।
ਕੀ
ਪਿੰਡ ਸਲੀਣੇ ਤੋਂ।
ਕੀ ਉਹਦਾ ਤੁਹਾਡੇ ਕੋਲ?
ਸਰਪੰਚੀ ਦਾ ਜੀ, ਆਰਜੀ ਤੌਰ 'ਤੇ ਲਗਾਈ ਗਈ ਹੈ।
ਕਿੰਨੇ ਚਿਰ ਸਰਪੰਚੀ ਕੀਤੀ ਤੁਸੀਂ?
ਮੈਂ ਜੀ 7 ਮਹੀਨੇ ਸਰਪੰਚੀ ਕੀਤੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਹੀ ਮੇਰਾ ਪਿੰਡ ਦੀ ਜ਼ਮੀਨ ਦਾ ਕੋਈ ਮਸਲਾ ਸੀਗਾ। 862 ਕਨਾਲਾਂ 16 ਮਰਲੇ ਦੀ ਜ਼ਮੀਨ ਸੀਗੀ, ਜਿਹਦੀ ਕਿ ਮੈਨੂੰ ਸੰਮਣ ਆਏ ਸੀਗੇ, ਪਰ ਮੈਨੂੰ ਉਹਦੇ ਬਾਰੇ ਕੋਈ ਵੀ ਨੌਲੇਜ ਨਹੀਂ ਸੀਗੀ। ਅਸੀਂ ਉਹਦਾ ਮਤਾ ਪਾਇਆ ਸੀਗਾ, ਮਤਾ 14/2/19 ਨੂੰ ਪਿਆ ਸੀਗਾ। ਉਸ ਤੋਂ ਬਾਅਦ ਕਿ ਇਹ ਮਤੇ ਵਿੱਚ ਮੈਨੂੰ ਕੰਟੈਂਪਟ ਆਫ ਕੋਰਟ ਹੋ ਗਈ ਸੀਗੀ। ਉਸ ਤੋਂ ਬਾਅਦ ਕੀ ਮੈਂ ਆਪਣੇ ਕਾਗਜ਼ ਪੱਤਰ ਸਾਰੇ ਇਕੱਠੇ ਕਰਕੇ ਅਸੀਂ SS Sidhu ਸਾਹਿਬ ਕੋਲ ਗਏ। ਉਹਨਾਂ ਨੇ ਕਿਹਾ ਸਾਨੂੰ, ਵਕੀਲ ਸਾਹਿਬ ਨੇ।
ਉਹ ਕੌਣ ਹੈ ਐਸ ਸਿੱਧੂ? ਅੱਛਾ।
ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਤੁਸੀਂ ਇਹ ਮਤਾ ਪਾ ਦਿਓ, ਨਹੀਂ ਤਾਂ ਤੁਹਾਨੂੰ ਕੰਟੈਂਪਟ ਆਫ ਕੋਰਟ ਹੋ ਜਾਏਗੀ। ਉਸ ਤੋਂ ਬਾਅਦ ਕੀ ਹੋਇਆ ਕਿ ਅਸੀਂ ਡਾਇਰੈਕਟਰ ਸਾਹਿਬ ਕੋਲੇ ਗਏ, ਉਹਨਾਂ ਨੂੰ ਸਾਰੀ ਗੱਲਬਾਤ ਦੱਸੀ। ਉਸ ਤੋਂ ਬਾਅਦ ਅਸੀਂ BDO ਸਾਹਿਬ ਕੋਲ ਵੀ ਗਏ, DC ਸਾਹਿਬ ਕੋਲ ਵੀ ਗਏ, ਸਾਰੇ ਮਤਲਬ ਸਿਆਸਤ ਦਬਾਅ ਦੇ ਨਾਲ ਹੋਇਆ।
ਕਦੋਂ ਗਏ ਸੀਗੇ ਜੀ ਇਹ? ਕਿਹੜੇ ਸੰਨ ਚ ਗਏ ਸੀਗੇ?
ਅਸੀਂ ਜੀ 8ਵੇਂ ਮਹੀਨੇ ਚਲੇ ਗਏ ਸੀਗੇ।
2020 ਚ ਕਿ 19 ਚ?
19 ਚ।
ਅੱਛਾ ਜੀ।
ਹਾਂਜੀ। ਉਸ ਤੋਂ ਬਾਅਦ ਸਾਨੂੰ ਸਸਪੈਂਸ਼ਨ ਆਰਡਰ ਆਏ ਸੀਗੇ ਡਾਇਰੈਕਟਰ ਸਾਹਿਬ ਦੇ। ਉਸ ਟਾਈਮ ਜਸਕਰਨ ਸਿੰਘ ਸੀਗੇ, ਉਹਨਾਂ ਨੇ ਸਾਨੂੰ ਇਨਕੁਆਇਰੀ ਲਗਾਈ ADC ਸਾਹਿਬ ਕੋਲ ਮੋਗਾ, ਜੋ ਕਿ ਪੈਂਡਿੰਗ ਪਈ ਰਹੀ। ਉਸ ਦੀ ਵੀ ਮੈਨੂੰ ਲੈਟਰ ਆਈ ਸੀਗੀ 16/2/2019 ਦੇ ਵਿੱਚ, ਉਹ ਪੈਂਡਿੰਗ ਪਈ ਰਹੀ, ਉਹਨਾਂ ਨੇ ਉਹਦਾ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਹਲਫੀਆ ਬਿਆਨ ਵੀ ਦਿੱਤਾ ਇਸ ਜ਼ਮੀਨ ਦੇ ਨਾਲ ਕਿ ਮੇਰੀ Panchayat ਪੂਰੀ ਇਸ ਹੱਕ ਦੇ ਵਿੱਚ ਆ ਕਿ ਮੇਰੀ ਪਿੰਡ ਦੀ ਜ਼ਮੀਨ ਜਿਹੜੀ ਆ ਉਹ ਛੁੱਟ ਜਾਵੇ।
ਤਾਂ ਜੋ ਅਸੀਂ ਪਿੰਡ ਦੇ ਹਿੱਤਾਂ ਲਈ ਕੋਈ ਕੰਮ ਕਰ ਸਕੀਏ ਔਰ ਜੋ ਵੀ ਬੇਰੁਜ਼ਗਾਰ ਨੇ ਉਹਨਾਂ ਨੂੰ ਕੰਮ ਦਿੱਤਾ ਜਾਵੇ।
ਪਹਿਲਾਂ ਜਿਹੜਾ ਮਤਾ ਪਾਇਆ ਗਿਆ ਸੀਗਾ ਜੀ, ਉਹ ਕਾਹਤੋਂ ਤੁਸੀਂ ਵਾਪਸ ਲੈ ਲਿਆ ਸੀਗਾ?
ਉਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਸੀਗੀ। ਇਹ ਸਾਰਾ ਦਬਦਬਾ ਹਰਜੋਤ ਕਮਲ ਦੇ ਕਰਕੇ ਹੋਇਆ।
ਨਹੀਂ, ਤੁਸੀਂ ਸਾਰੀ ਸਸਪੈਂਡ ਹੋਈ ਸੀਗੀ Panchayat ਕੇ ਇਕੱਲੇ ਤੁਸੀਂ ਸਸਪੈਂਡ ਹੋ?
ਸਾਰੀ Panchayat ਹੀ ਸਸਪੈਂਡ ਹੋਈ ਸੀ।
ਅੱਛਾ, ਹੁਣ ਆਰਜੀ ਤੌਰ ਤੇ ਸਰਪੰਚ ਕੌਣ ਆ ਮੌਜੂਦਾ ਆਰਜੀ ਤੌਰ ਤੇ ਆ?
ਆਰਜੀ ਤੌਰ 'ਤੇ ਮਨਿੰਦਰ ਕੌਰ ਲਗਾਏ ਗਏ ਅਧਿਕਾਰਤ ਪੰਚ। ਹਾਂਜੀ।
ਪਰ ਉਹ ਮੌਜੂਦਾ ਮਤਲਬ ਵੈਸੇ ਸਰਪੰਚ ਨਹੀਂ ਗਾ, ਅਧਿਕਾਰਤ ਤੌਰ ਤੇ ਆ, ਆਰਜੀ ਤੌਰ ਤੇ ਆ।
ਹਾਂਜੀ। ਹਾਂਜੀ।
ਤੁਹਾਨੂੰ ਕੋਈ ਟਰਮੀਨੇਟ ਤਾਂ ਬਰਖਾਸਤ ਤਾਂ ਨਹੀਂ ਕੀਤਾ ਗਿਆ?
ਨਹੀਂ ਜੀ।
ਇਕੱਲੇ ਸਸਪੈਂਡ ਹੀ ਕੀਤਾ ਗਿਆ।
ਹਾਂਜੀ।
ਹੁਣ ਦੀ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੇਰੀ Panchayat ਨੂੰ ਬਹਾਲ ਕੀਤਾ ਜਾਵੇ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜੋ ਕੁਛ ਵੀ ਹੋਇਆ ਇਹ ਮੇਰੇ ਨਾਲ ਬੇਇਨਸਾਫੀ ਹੋਈ ਹੈ ਜੀ।
ਇਹ ਕੀ ਇਹਦੇ ਚ ਐਫੀਡੇਵਿਟ ਚ ਕੀ ਲਿਖਿਆ ਤੁਸੀਂ?
ਇਹ 'ਚ ਮੈਂ ਇਹੀ ਲਿਖਿਆ ਕਿ ਮੈਂ ਜ਼ਮੀਨ ਨੂੰ ਛੁਡਾਉਣ ਦੇ ਹੱਕ ਵਿੱਚ ਹਾਂ ਜੀ।
ਤੇ ਇਹ ਕਈ ਕਹਿੰਦੇ ਕਿ ਉਹਨਾਂ ਕੋਲ ਜਿਹੜੀ ਜ਼ਮੀਨ ਆ ਇਹ ਉਹਦੇ ਕਾਗਜ਼ਾਤ ਪੂਰੇ ਆ, ਕੋਈ ਪੰਚਾਇਤੀ ਜ਼ਮੀਨ ਨਹੀਂ, ਕੁਛ ਇੱਦਾਂ ਦਾ ਵੀ ਪਤਾ ਲੱਗਿਆ ਸਾਨੂੰ।
ਮੈਂ ਤਾਂ ਜੀ ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਾਹਿਬ ਨੂੰ ਮਿਲੀ ਹਾਂ। ਮੈਂ ਉਹਨਾਂ ਨਾਲ ਇਹੀ ਗੱਲ ਕੀਤੀ ਕਿ ਇਸ ਦੀ ਕਾਗਜ਼ ਪੱਤਰ ਦੀ ਸਾਰੀ ਜਾਂਚ ਪੜਤਾਲ ਕੀਤੀ ਜਾਵੇ ਔਰ ਜੋ ਵੀ ਜਿਨ੍ਹਾਂ ਦੇ ਨਾਮ 'ਤੇ ਹੈਗੀ ਹੈ ਜ਼ਮੀਨ Panchayat, ਉਹ ਛੁਡਵਾਈ ਜਾਵੇ।
ਇਹ ਸਾਰੀ Panchayat ਦੀ ਜ਼ਮੀਨ ਹੀ ਹੈ ਜੀ?
ਹਾਂਜੀ, ਕੁਛ ਮਤਲਬ ਵਿੱਚ ਲੋਕਾਂ ਨੇ Panchayat ਜ਼ਮੀਨ ਵਿੱਚ ਘਰ ਵੀ ਪਾਏ ਹੋਏ ਆ ਅਤੇ ਉਹ ਕੁਲਦੀਪ ਸਿੰਘ ਧਾਲੀਵਾਲ ਜੀ ਕਹਿ ਰਹੇ ਨੇ ਕਿ ਵੀ ਜੇਕਰ ਉਹਨਾਂ ਨੇ ਆਪਣਾ ਜਗ੍ਹਾ ਰੱਖਣੀ ਹੈ ਤਾਂ ਉਹਦੀ ਜਿੰਨੀ ਬਣਦੀ ਜ਼ਮੀਨ ਦੀ ਰਕਮ ਹੈ ਉਹ ਸਾਨੂੰ ਵਸੂਲ ਕੀਤੀ ਜਾਵੇ।
ਗ੍ਰਾਮ Panchayat ਸਲੀਨੇ ਦਾ ਜਿਹੜਾ ਮਸਲਾ ਆ, ਉਹ ਇੱਕ ਕੋਰਟ ਕੇਸ ਹੈ, ਜਿਹਦੇ ਵਿੱਚ Panchayat ਆਫੀਸਰ ਅਤੇ ਕੁਛ ਪਿੰਡ ਦੇ ਜਿਹੜੇ ਆ ਮੈਂਬਰਾਂ ਨੇ, ਪਿੰਡ ਦੇ ਜਿਹੜੇ ਹੈਗੇ ਆ ਵਸਨੀਕਾਂ ਨੇ ਜ਼ਮੀਨ ਜਿਹੜੀ ਆ ਉਹ Panchayat ਦੇ ਨਾਂ 'ਤੇ ਕਰਨ ਵਾਸਤੇ ਕੇਸ ਦਾਖਲ ਕੀਤਾ ਹੈ ਅਤੇ ਉਹ ਕੇਸ ਹੁਣ ਗਵਾਹਾਂ ਦੇ ਸਬੂਤਾਂ ਦੇ ਉੱਤੇ ਜਿਹੜਾ ਲੱਗਿਆ ਹੋਇਆ ਅਤੇ ਬੁੱਧਵਾਰ ਨੂੰ ਤਰੀਕ ਹੈ ਅਤੇ ਉਹ ਸਬੂਤ ਪੇਸ਼ ਕਰਨਗੇ, ਉਸ ਤੋਂ ਬਾਅਦ 'ਚ ਜਿਹੜਾ ਉਹਦਾ ਫੈਸਲਾ ਕੀਤਾ ਜਾਏਗਾ।
ਸਰ, ਕਿਉਂਕਿ ਲਗਾਤਾਰ 3 ਸਾਲ ਹੋ ਗਏ ਸਰ, ਇਹਦਾ ਕੋਈ ਨਿਪਟਾਰਾ ਨਹੀਂ ਹੋ ਰਿਹਾ ਸਰ।
ਉਹ ਜਿਹੜਾ ਲਗਾਤਾਰ ਹੋਣ ਦੇ ਵਿੱਚ ਉਹਦਾ ਕੋਵਿਡ ਦੇ ਕਰਕੇ ਜਿਹੜਾ ਆ ਲੇਟ ਹੋਇਆ ਸੀਗਾ। ਕੋਵਿਡ ਦੇ ਵਿੱਚ ਜਿਹੜੇ ਹੈਗੇ ਆ ਵਕੀਲ ਜਿਹੜੇ ਹਾਜ਼ਰ ਨਹੀਂ ਹੁੰਦੇ ਸੀਗੇ, ਤੋ ਇਸ ਕਰਕੇ ਜਿਹੜਾ ਡਿਲੇ ਹੁੰਦਾ ਰਿਹਾ। ਕਦੀ ਉਹ ਹਾਈ ਕੋਰਟ ਵਿੱਚ, ਕਦੀ ਕਿਤੇ, ਕਦੀ ਕੋਈ ਸਟੇ, ਕੋਈ ਐਪਲੀਕੇਸ਼ਨ। ਅਤੇ
ਕਿੰਨੀ ਵਾਰੀ ਕੇਸ ਹਾਰ ਚੁੱਕੀ ਹੈ Panchayat ਸਰ?
ਇਹਦੇ ਬਾਰੇ ਮੈਨੂੰ ਨਹੀਂ ਪਤਾ। Panchayat ਜਿਹੜੀ ਹਾਰੀ ਹੈ, ਕਈ ਵਾਰੀ ਕੇਸ ਹਾਰੀ ਹੈ, ਲੇਕਿਨ ਉਹ Panchayat ਨਹੀਂ ਤੁਸੀਂ ਕਿੰਨੇ ਆ।
ਐਕਚੁਅਲ ਫਿਗਰ ਨਹੀਂ ਪਤਾ ਕਿੰਨੀ ਉਹ ਹਾਰੀ ਹੈ ਸਰ ਇਹ?
ਹਾਂ, ਹਾਰੀ ਹੋਈ ਹੈ, ਲੇਕਿਨ ਉਦੋਂ ਉਹਨਾਂ ਨੇ ਸੈਕਸ਼ਨ 7 ਥੱਲੇ ਕੀਤਾ ਸੀ, ਹੁਣ ਸੈਕਸ਼ਨ 11 ਥੱਲੇ ਕੀਤਾ ਹੋਇਆ। ਹਾਂਜੀ, ਇਹ
ਸੈਕਸ਼ਨ 11 'ਚ ਕੀ ਸਰ, ਕਾਮਨ ਲੈਂਡ ਐਕਟ ਹੁੰਦਾ, ਉਹਦੇ 'ਚ ਕੀ ਹੁੰਦਾ ਸਰ?
ਸੈਕਸ਼ਨ 11 ਵਿੱਚ ਟਾਈਟਲ ਦਾ ਜਿਹੜਾ ਆ ਇਸ਼ੂ ਹੁੰਦਾ ਆ, ਸੈਕਸ਼ਨ 7 ਵਿੱਚ ਜਿਹੜਾ ਆ ਉਹ ਉਹਦਾ ਕਬਜ਼ੇ ਦਾ ਇਸ਼ੂ ਹੁੰਦਾ।
ਕਦੋਂ ਤੱਕ ਸਰ ਆਉਣ ਦੀ ਉਮੀਦ ਹੈ? ਕਿਉਂਕਿ 31 ਮਈ ਤਾਂ ਸਰਕਾਰ ਨੇ ਵੀ ਕਿਹਾ ਹੋਇਆ ਸਰ।
ਇਹ ਦੇਖੋ ਕੇਸ ਜਿਹੜੇ ਹੁੰਦੇ ਆ, ਇਹ ਦੋਵਾਂ ਧਿਰਾਂ ਦੀ ਜਿਹੜੀ ਆ ਉਹ ਉਹਨਾਂ ਦੀ ਵੀ ਜਿਹੜੀ ਆ ਪੈਰਵੀ 'ਤੇ ਡਿਪੈਂਡ ਕਰਦਾ। ਜੇ ਕੇਸ ਵਿੱਚ ਆਪਣੇ ਟਾਈਮ ਸਿਰ ਜਿਹੜੇ ਹੈਗੇ ਆ ਉਹ ਸਬੂਤ ਦੇਣ ਉਹ ਵੀ ਹੁੰਦਾ। ਜਿੱਦਾਂ ਪਿਛਲੀ ਤਰੀਕ ਦੇ ਉੱਤੇ ਜਿਹੜੇ ਆ Panchayat ਵੱਲੋਂ ਵੀ ਜਿਹੜਾ ਕੋਈ ਨਹੀਂ ਆਇਆ ਅਤੇ ਔਰ ਜਿਹੜੇ ਆ ਮੈਂਬਰ ਉਹ ਵੀ ਮੈਂਬਰ ਸਾਹਿਬਾਨ ਵੀ ਨਹੀਂ ਆਏ ਜਿਹੜੇ ਹੈਗੇ ਜਿਨ੍ਹਾਂ ਨੇ ਅਪੀਲ ਕਰਤਾ, ਤਾਂ ਸਾਨੂੰ ਤਰੀਕ ਦੇਣੀ ਪਈ। ਤੋ ਇਸ ਕਰਕੇ ਜਿਹੜੀ ਆ ਟਾਈਮ ਸਿਰ ਆਉਣ 'ਤੇ ਜਲਦੀ ਨਿਬੜ ਜਾਏਗਾ। ਜੇ ਬੰਦੇ ਜਿਹੜੇ ਆ ਗਵਾਹ ਵਗੈਰਾ ਜਿਹੜੇ ਆ ਉਹ ਨਹੀਂ ਟਾਈਮ ਸਿਰ ਦਿੰਦੇ, ਥੋੜ੍ਹਾ ਲੇਟ ਹੋ ਜਾਂਦਾ ਸਾਰਾ। ਬੱਸ ਜਿਹੜਾ ਆ ਉਹ ਸਾਡੇ ਵੱਸ ਵਿੱਚ ਨਹੀਂ ਹੁੰਦਾ।